ਅੱਜ ਦਾ ਵਿਸ਼ਾ ਹੈ ਖਾਲਿਸਤਾਨ ਮੰਗਣ ਵਾਲਿਆਂ ਨੂੰ ਕੁਝ ਸਵਾਲ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਸਿੱਖਾਂ ਵਿੱਚ ਖਾਲਿਸਤਾਨ ਦਾ ਭੂਤ ਬਹੁਤ ਸਵਾਰ ਹੋਇਆ ਪਿਆ ਹੈ। ਚਾਹੇ ਕੋਈ ਅਨਪੜ੍ਹ ਹੋਵੇ ਜਾਂ ਪੜ੍ਹਿਆ ਲਿਖਿਆ ਹੋਵੇ, ਹਰ ਇੱਕ ਆਦਮੀ ਖਾਲਿਸਤਾਨ ਦੀ ਹਮਾਇਤ ਕਰਦਾ ਹੈ। ਜੇਕਰ ਕਿਸੇ ਨੂੰ ਪੁੱਛ ਲਈਏ ਕਿ ਭਾਈ ਖਾਲਿਸਤਾਨ ਵਿੱਚ ਕੀ ਹੋਵੇਗਾ, ਇਸ ਰਾਜ ਦੀ ਰੂਪ ਰੇਖਾ ਕੀ ਹੋਵੇਗੀ, ਤਾਂ ਇਸ ਬਾਰੇ ਉਹ ਚੁੱਪ ਕਰ ਜਾਂਦੇ ਹਨ। ਸਾਡੇ ਲੋਕਾਂ ਵਿੱਚ ਭੇਡ ਚਾਲ ਬਹੁਤ ਹੈ। ਜੇਕਰ ਇੱਕ ਆਦਮੀ ਨੇ ਗੱਲ ਕਰ ਦਿੱਤੀ ਤਾਂ ਦੂਸਰੇ ਨੇ ਉਸ ਗੱਲ ਦੀ ਡੂੰਘਾਈ ਤੱਕ ਨਹੀਂ ਜਾਣਾ, ਬਸ ਪਹਿਲੇ ਆਦਮੀ ਦੇ ਮਗਰ ਹੀ ਆਪਣਾ ਘੋੜਾ ਭਜਾ ਦੇਣਾ ਹੁੰਦਾ ਹੈ। ਖਾਲਿਸਤਾਨ ਮੰਗਣ ਵਾਲੇ ਵੀਰਾਂ ਨੂੰ ਕੁਝ ਸਵਾਲ ਕੀਤੇ ਜਾਂਦੇ ਹਨ ਤਾਂ ਕਿ ਉਹ ਇਹਨਾਂ ਸਵਾਲਾਂ ਦਾ ਜਵਾਬ ਦੇ ਸਕਣ। ਪਹਿਲਾ ਸਵਾਲ, ਕੀ ਤੁਹਾਨੂੰ ਹਿੰਦੂ ਭਰਾਵਾਂ ਕੋਲੋਂ ਕੋਈ ਡਰ ਹੈ ਜਿਸ ਕਰਕੇ ਤੁਸੀਂ ਖਾਲਿਸਤਾਨ ਦੀ ਮੰਗ ਕਰਦੇ ਹੋ? ਦੂਸਰਾ, ਖਾਲਿਸਤਾਨ ਵਿੱਚ ਤੁਹਾਨੂੰ ਕਿਸ ਗੱਲ ਦਾ ਫਾਇਦਾ ਹੋਵੇਗਾ? ਤੀਸਰਾ, ਦੁਨੀਆ ਦੇ ਲੋਕ ਲੜਾਈਆਂ ਲੜ ਕੇ ਆਪਣੇ ਰਾਜ ਨੂੰ ਵੱਡਾ ਕਰਨਾ ਚਾਹੁੰਦੇ ਹਨ, ਪਰ ਤੁਸੀਂ ਦੇਸ਼ ਦੇ ਇੱਕ ਛੋਟੇ ਜਿਹੇ ਟੁਕੜੇ ਦੀ ਮੰਗ ਕਰ ਰਹੇ ਹੋ। ਚੌਥਾ ਸਵਾਲ, ਜਦ ਖਤਰਨਾਕ ਸੌਰੀ ਜਦ ਖਾਲਿਸਤਾਨ ਬਣ ਗਿਆ ਤਾਂ ਜੇਕਰ ਤੁਹਾਨੂੰ ਭਾਰਤ ਦੇ ਦੂਸਰੇ ਸੂਬੇ ਵਿੱਚ ਜਾਣਾ ਪਵੇਗਾ ਤਾਂ ਕੀ ਤੁਸੀਂ ਪਾਸਪੋਰਟ ਬਣਾ ਕੇ ਜਾਓਗੇ? ਪੰਜਵਾਂ ਸਵਾਲ, ਮਹਾਰਾਜਾ ਰਣਜੀਤ ਸਿੰਘ ਨੇ ਇੰਨੀ ਸਿਆਣਪ ਅਤੇ ਮਿਹਨਤ ਨਾਲ ਸਿੱਖ ਰਾਜ ਕਾਇਮ ਕੀਤਾ ਸੀ, ਕੀ ਉਹ ਤੁਹਾਡੀ ਸਿੱਖਾਂ ਦੀ ਆਪਸੀ ਫੁੱਟ ਅਤੇ ਗੱਦਾਰੀ ਦੇ ਕਾਰਨ ਕਰਕੇ ਤੁਸੀਂ ਉਸ ਸਿੱਖ ਰਾਜ ਨੂੰ ਚਾਲੀ ਸਾਲ ਤੋਂ ਵੱਧ ਰੱਖ ਸਕੇ? ਛੇਵਾਂ ਸਵਾਲ, ਬੰਦਾ ਸਿੰਘ ਬਹਾਦਰ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਵੀ ਪੱਚੀ ਤੀਹ ਸਾਲ ਪਹਿਲਾਂ ਸਿੱਖ ਰਾਜ ਕਾਇਮ ਕਰ ਦੇਣਾ ਸੀ। ਉਸ ਨੂੰ ਜਿਉਂਦਾ ਫੜਵਾਉਣ ਵਿੱਚ ਅਤੇ ਉਸ ਨੂੰ ਸ਼ਹੀਦ ਕਰਵਾਉਣ ਵਿੱਚ ਕੀ ਤੁਹਾਡੇ ਵਿੱਚੋਂ ਹੀ ਗੱਦਾਰ ਲੋਕ ਨਹੀਂ ਸਨ? ਸੱਤਵਾਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦੀ ਆਨ ਬਾਨ ਅਤੇ ਸ਼ਾਨ ਲਈ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਵਾ ਲਿਆ, ਪਰ ਜਦ ਉਹ ਦੱਖਣ ਵਾਲੇ ਪਾਸੇ ਬਿਨਾਂ ਕਿਸੇ ਨੂੰ ਦੱਸੇ ਚਲੇ ਗਏ ਤਾਂ ਉਹਨਾਂ ਦੀ ਸੂਹ ਦੇਣ ਵਾਲੇ ਵੀ ਸਾਡੇ ਵਿੱਚੋਂ ਹੀ ਕੁਝ ਗੱਦਾਰ ਲੋਕ ਸਨ ਜੋ ਮੁਗਲਾਂ ਨਾਲ ਰਲੇ ਹੋਏ ਸਨ। ਦੱਖਣ ਵਿੱਚ ਨੰਦੇੜ ਸਾਹਿਬ ਵਿਖੇ ਜਾ ਕੇ ਵੀ ਉਹਨਾਂ ਨੂੰ ਕਿਸੇ ਪਠਾਨ ਕੋਲੋਂ ਛੁਰਾ ਮਰਵਾ ਦਿੱਤਾ ਅਤੇ ਬਾਅਦ ਵਿੱਚ ਪਾਪ ਨੂੰ ਲੁਕਾਉਣ ਵਾਸਤੇ ਕਹਾਣੀ ਬਣਾ ਦਿੱਤੀ ਕਿ ਉਹਨਾਂ ਦਾ ਜ਼ਖਮ ਦੁਬਾਰਾ ਇਸ ਕਰਕੇ ਖੁੱਲ੍ਹ ਗਿਆ ਸੀ ਕਿ ਉਹਨਾਂ ਨੇ ਤੀਰ ਕਮਾਨ ਦੇ ਚਿੱਲਾ ਚੜ੍ਹਾ ਕੇ ਖਿੱਚ ਲਿਆ ਸੀ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਸੋ ਦੋਸਤੋ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਿੱਖ ਕੌਮ ਬਹੁਤ ਬਹਾਦਰ ਕੌਮ ਹੈ, ਪਰ ਇਸ ਕੌਮ ਵਿੱਚ ਗੱਦਾਰ ਲੋਕਾਂ ਦੀ ਵੀ ਕਮੀ ਨਹੀਂ ਹੈ, ਜਿਹੜੇ ਕਿ ਵੱਖ-ਵੱਖ ਸਮਿਆਂ 'ਤੇ ਆਪਣੇ ਗੁਰੂਆਂ ਨਾਲ ਗੱਦਾਰੀ ਕਰਦੇ ਰਹੇ। ਸੋ ਖਾਲਿਸਤਾਨ ਮੰਗਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਦੇਸ਼ ਵਿੱਚ ਅੱਗ ਨਾ ਛੇੜੋ, ਦੇਸ਼ ਅੰਦਰ ਅਮਨ ਸ਼ਾਂਤੀ ਰਹਿਣ ਦਿਓ, ਆਪਣੇ ਪੰਜਾਬ ਨੂੰ ਸੋਹਣਾ ਬਣਾਉਣ ਵਿੱਚ ਯੋਗਦਾਨ ਪਾਓ, ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੋ, ਗੁਰਬਾਣੀ ਦਾ ਪ੍ਰਚਾਰ ਕਰੋ, ਪਖੰਡੀ ਬਾਬਿਆਂ ਤੇ ਕਥਾਵਾਚਕਾਂ ਵਾਚਕਾਂ ਦਾ ਪਰਦਾਫਾਸ਼ ਕਰੋ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਬਾਕੀ ਜਿਹੜੇ ਹੋਰ ਗ੍ਰੰਥ ਹਨ, ਜਿਹੜੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀ ਬਾਣੀ ਦੀ ਕਸਵੱਟੀ ਉੱਪਰ ਖਰੇ ਨਹੀਂ ਉਤਰਦੇ, ਉਹਨਾਂ ਗ੍ਰੰਥਾਂ ਨੂੰ ਸਿੱਖਾਂ ਤੋਂ ਦੂਰ ਕਰੋ। ਸਾਰੇ ਹਿੰਦੂ ਅਤੇ ਸਿੱਖ ਭਰਾ ਭਰਾ ਹਨ, ਕਿਸੇ ਨੂੰ ਇੱਕ ਦੂਜੇ ਤੋਂ ਕੋਈ ਖਤਰਾ ਨਹੀਂ। ਆਪਣੇ ਪੰਜਾਬ ਨੂੰ ਇੱਕ ਭਾਈਚਾਰਕ ਸਾਂਝ ਵਾਲਾ ਪੰਜਾਬ ਬਣਾਓ ਅਤੇ ਧਾਰਮਿਕ ਨਫ਼ਰਤ ਨੂੰ ਖਤਮ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।